ਕਿਹੜਾ ਪਿੰਡ ਆ?
ਸਾਡਾ ਬਾਈ ਚੱਕ।
ਹਾਂ ਬਾਈ ਚੱਕ। ਕੀ ਐਡਰੈਸ ਕੀ ਉੱਥੇ ਦਾ?
ਐਡਰੈਸ ਉਹਦਾ ਊਂ ਤਾਂ ਮੈਨੂੰ ਸਮਝ ਨਹੀਂ ਵੀ ਊਂ ਕਾਹਦਾ ਐਡਰੈਸ ਉਹਨਾਂ ਦਾ?
ਵਿਲੇਜ ਬਾਈ ਚੱਕ
ਹਾਂ, ਸਿੱਧਾ ਬਾਈ ਚੱਕਾ।
ਨਹੀਂ ਜ਼ਿਲ੍ਹਾ ਕਿਹੜਾ?
ਡਿਸਟ੍ਰਿਕਟ
ਜ਼ਿਲ੍ਹਾ ਲਾਇਲਪੁਰ।
ਲਾਇਲਪੁਰਾ।
ਡਿਸਟ੍ਰਿਕਟ ਲਾਇਲਪੁਰ
ਹਾਂ ਹਾਂ।
ਸਟੇਸ਼ਨ ਕਿਹੜਾ ਲੱਗਦਾ ਉਹਨੂੰ?
ਸੁਣ ਤਾਂ ਜ਼ਿਲ੍ਹਾ ਪ- ਲਾਇਲਪੁਰ
ਹੂੰ।
ਲਾਇਲਪੁਰ
ਅ, ਤਹਿਸੀਲ ਜੜ੍ਹਾਂ ਵਾਲਾ।
ਤਹਿਸੀਲ ਜੜ੍ਹਾਂ ਵਾਲਾ।
ਜੜ੍ਹਾਂ ਵਾਲਾ।
ਅੱਛਾ।
ਜੜ੍ਹਾਂ ਤੇ ਪਤਲ ਗਾਹਾਂ ਸਾਡਾ ਪਿੰਡ ਦਾ ਪਤਲਿਆਂ ਦਾ ਸਟੇਸ਼ਨ ਲੱਗਦਾ ਤਾ ਪਤਲਿਆਂ ਦਾ।
ਪਤਲਿਆਂ ਦਾ ਸਟੇਸ਼ਨ।
ਉਹ ਸਾਡੇ ਥੋੜ੍ਹੀ ਦੂਰ ਤਾ।
ਠੀਕ ਹੈ।
ਡਿਸਟ੍ਰਿਕਟ ਬਾਈ ਚੱਕ
ਅੱਛਾ। ਅਤੇ ਪਿੰਡ ਲੈ ਲਾਇਲਪੁਰਾ?
ਪਿੰਡ ਬਾਈ ਚੱਕ
ਪਿੰਡ ਤਾਂ ਬਾਈ ਚੱਕ ਦਾ ਜ਼ਿਲ੍ਹਾ ਲਾਇਲਪੁਰ ਹੈ।
ਬਾਈ ਚੱਕ ਅੱਛਾ। ਅੱਛਾ ਬਾਈ ਚੱਕ ਕਿੱਥੇ ਕੁ ਸੀਗਾ ਮਕਾਨ ਆਪਣਾ?
ਜ਼ਿਲ੍ਹਾ ਲਾਲ
ਮਕਾਨ ਸਾਡਾ ਮ, ਆਪਣੇ ਆ- ਆਏ ਆ ਜਿਸ ਤਰ੍ਹਾਂ ਆਹ ਇਹ ਇੱਧਰਲੇ ਪਾਸੇ ਦਾ। ਕਿ ਇਹ ਹੁਣ ਆਹ ਜਿਹੜੀ ਜਗ੍ਹਾ ਹੈ ਇਹ ਇਹ- ਇਹਨੂੰ ਕਿਆ ਕਹਿੰਦੇ ਆ ਪੂਰਬ ਚੜ੍ਹਦਾ ਛਿੜਦਾ ਤਾਂ ਇਹ।
ਹੂੰ।
ਚੜ੍ਹਦਾ ਛਿੜਦਾ।
ਉੱਤਰ ਦੱਖਣ ਇੱਧਰ ਉੱਤਰ ਹੋ ਗਿਆ ਇੱਧਰ ਦੱਖਣ ਹੋ ਗਿਆ।
ਹਾਂ ਆਹ ਉੱਤਰ ਵਾਲੇ ਪਾਸੇ ਦਾ ਸਾਡਾ ਪਿੰਡ ਘਰ ਹਾਂ ਘਰ।
ਉੱਤਰ ਵਾਲੇ ਪਾਸੇ ਨੂੰ। ਲੈ ਅੱਛਾ ਬਾਈ ਚੱਕ 'ਚ।
ਹੂੰ ਤੇ ਜਿਹੜੇ
ਠੀਕ ਆ। ਨਿਸ਼ਾਨੀ ਹੋਰ ਕੋਈ ਕੋਈ ਕੋਲ ਕੀ ਸੀਗਾ ਉੱਥੇ? ਗੁਰਦੁਆਰਾ ਮੰਦਰ ਕੁਛ ਮਸੀਤ ਕਿਆ?
ਨਾ ਮੰਦਰ ਨਹੀਂ ਤਾਂ ਨਾ ਉੱਥੇ ਗੁਰਦੁਆਰਾ ਤਾਂ ਥਾ ਪਿੰਡ 'ਚ।
ਕੁਛ ਨਹੀਂ ਤਾਂ? ਅੱਛਾ।
ਗੱਭੇ ਦਾ ਪਿੰਡ ਦੇ ਅ, ਸ- ਸ- ਸਾਡਾ ਵੀ ਬਣਾਇਆ ਤਾ ਗੁਰਦੁਆਰਾ ਉਹ ਫਿਰ ਉਹਨਾਂ ਨੂੰ ਹੱਲੇ ਪੈ ਗਏ।
ਹੂੰ। ਅੱਛਾ ਹੱਲੇ ਪੈ ਗਏ ਤੇ।
ਹਾਂ।
ਫਿਰ ਤੁਸੀਂ ਉੱਥੋਂ ਨਿਕਲੇ।
ਹੂੰ।
ਸਾਰਾ ਪਿੰਡ ਫਿਰ ਖਾਲੀ ਹੋ ਗਿਆ ਤਾਂ?
ਸਾਰਾ ਪਿੰਡ ਖਾਲੀ ਹੋ ਗਿਆ ਤਾ। ਜਿਹੜੇ ਮੁਸਲਮਾਨਾਂ ਦੇ ਘਰ ਤੇ ਪੰਜ ਚਾਰ ਉਹ ਰਹਿ ਗਏ ਸੀ।
ਹੂੰ। ਅੱਛਾ ਉਹ ਰਹਿ ਗਏ ਤੇ ਉਹਨਾਂ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ?
ਉਹਨਾਂ ਨੂੰ ਉਹਨਾਂ ਨੂੰ ਕਹਿਣਾ
ਅੱਛਾ। ਤੁਹਾਨੂੰ ਕੱਢਤਾ ਵੀ ਛੱਡ ਕੇ ਜਾਓ।
ਕੱਢਿਆ ਗਿਆ ਗੋਲੀ ਚਲਾਤੀ ਅਸੀਂ ਆਪ ਨੱਠੇ ਉੱਥੇ ਤੇ। ਕੋਈ ਐਂ ਨੂੰ ਭੱਜ ਗਿਆ ਕੋਈ ਐਂ ਨੂੰ ਭੱਜ ਗਿਆ।
ਅੱਛਾ। ਉੱਥੇ ਦੀ ਪੁਲਿਸ ਨੇ ਚਲਾਈ ਤੀ ਗੋਲੀ?
ਪੁਲਿਸ ਵਾ- ਨਾ ਨਾ ਉੱਥੇ ਜਿਹੜਾ ਇਹਨਾਂ ਇਹਨਾਂ ਅੱਖਾਂ ਨਾਲ ਦੇਖਿਆ ਨਾ ਉਹ ਅਮ, ਆਪਣੇ ਪਹਿਲਾਂ ਸ਼ੁਰੂ ਚੋਂ ਚੱਲ।
ਹਾਂ। ਹੂੰ। ਹੂੰ।
ਸ਼ੁਰੂ ਚੋਂ ਹੀ ਕਿ ਸਾਡੇ ਬਾਬਾ ਹੁੰਦਾ ਦਾ ਕੂੜਾ।
ਵੀਡੀਓ ਕਰ ਹੂੰ।
ਉਹਨੇ ਉਹਨੇ ਉਹ ਕਰਤਾ।
ਹੂੰ।
ਅਮ, ਆਪਣਾ ਅਨਾਉਂਸਮੈਂਟ ਕਰਤੀ ਉਹਨਾਂ ਨੇ ਮੁਸਲਮਾਨਾਂ ਨੇ ਵੀ
ਦੁਬਾਰੇ।
ਹੂੰ।
ਜਿਹਨੇ ਦੇਸ਼ ਨੂੰ ਜਾਣਾ ਇਹਨੂੰ ਦੇਸ਼ ਕਹਿੰਦੇ ਸੀ ਵੀ ਉਹ ਦਾਣਾ ਮੰਡੀ 'ਚ ਇਕੱਠੇ ਹੋ ਜਾਓ।
ਹੂੰ।
ਜ- ਹਾਂ ਜੜਾ ਵਾਲੇ ਦਾਣਾ ਮੰਡੀ ਜਿਹੜੀ।
ਅੱਛਾ ਜਿਹਨਾਂ ਨੇ ਇੱਧਰ ਇੰਡੀਆ ਆਉਣਾ ਜੜ੍ਹਾਂ ਵਾਲੀ ਦਾਣਾ ਮੰਡੀ 'ਚ।
ਹਾਂ ਵੀ ਦਾਣਾ ਮੰਡੀ 'ਚ ਇਕੱਠੇ ਹੋ ਜਾਓ। ਜਿਹੀ ਜੀ ਬਸੀ ਦੀ ਤੇ ਇਹੀ ਜੋ ਇਹੀ ਜੋ ਸੀ।
ਅੱਛਾ।
ਇੱਕੋ ਚੀਜ਼ ਸੀ।
ਹੂੰ।
ਬਸ ਉੱਥੇ ਜਾ ਇਕੱਠੇ ਹੋ ਗਏ ਮੁਲਕ ਹੋ ਗਿਆ ਬਹੁਤ ਇਕੱਠਾ ਵੀ ਜਾਣਾ ਜਾਣਾ।
ਹੂੰ। ਹੂੰ। ਹੂੰ।
ਕੋਈ ਵਿਚਾਰਾ ਕਹਿੰਦਾ ਚੱਲ ਬੁੜੇ ਚੱਲ ਜਾਣ, ਕੋਈ ਕਹਿੰਦਾ ਮੁੰਡੇ ਚੱਲ ਜਾਣ। ਉੱਥੇ ਇਕੱਠੇ ਹੋ ਗਏ, ਲੱਖਾਂ ਦੇ ਹਿਸਾਬ ਬੰਦਾ ਹੋ ਗਿਆ ਇਕੱਠਾ।
ਹੂੰ। ਹੂੰ।
ਕੁੜੀ ਚੋਦਾਂ ਨੇ ਆਲੇ ਦੁਆਲੇ ਫਾਟਕ ਬੰਦ ਕਰਕੇ ਗੋਲੀ ਚਲਾਤੀ, ਸਾਰੇ ਫੂਕਤੇ।
ਅੱਛਾ।
ਇੱਕ ਮੁੰਡਾ ਵਿੱਚੋਂ ਨੱਠਿਆ ਦਾ ਥੋੜ੍ਹੀ ਉਮਰ ਦਾ, ਉਹ ਸਾਡੇ ਉੱਪਰ ਉਹਦਾ ਦੱਸ ਨਹੀਂ ਹੋਇਆ ਵੀ ਮੈਂ ਉੱਥੇ ਦਾ।
ਹੂੰ।
ਉਹ ਕਹਿੰਦਾ ਕੋਠੇ ਪਰ ਨੂੰ ਛਾਲ ਮਾਰ ਗਿਆ।
ਹੂੰ।
ਕੋਠੇ ਬਣੇ ਹੋਏ ਤੇ।
ਤੁਸੀਂ ਵੀ ਉੱਥੀ ਤੇ ਜਾਂ ਗੋਲੀ ਚੱਲੀ ਆ?
ਅਸੀਂ ਤਾਂ ਆਪਣੇ ਪਿੰਡ ਤੇ, ਆਪਣੇ ਪਿੰਡ ਦੇ।
ਅੱਛਾ ਆਪਣੇ ਪਿੰਡ ਤੇ ਤੁਸੀਂ।
ਫਿਰ ਉਹ ਉਹਨਾਂ ਨੇ ਜਿਹਨਾਂ ਨੇ ਗੋਲੀ ਚਲਾਈ ਆ, ਉਹ ਫਿਰ ਕੁੜੀਆਂ ਰੇਲ ਗੱਡੀ ਪਰ ਬਹਿ ਕੇ ਸਾਡੇ ਵਾਲੇ ਪਾਸੇ ਨੂੰ ਆਏ।
ਹੂੰ।
ਪਹਿਲਾਂ ਜਦ ਤੁਰਦੇ ਤੇ ਨਾ ਐਂ ਜਾਣਾ।
ਹੂੰ।
ਤੇ ਇੱਧਰਲੇ ਪਾਸੇ 28 ਚੱਕ ਪਿੰਡ ਦਾ ਇਹਨਾਂ ਦਾ।
ਅਠਾਈ ਚੱਕ।
ਹਾਂ 28 ਚੱਕ।
ਅੱਛਾ ਬੇਬੇ ਉਹਨਾਂ ਨਾਲ।
ਹਾਂ, ਸੱਜੇ ਪਾਸੇ।
ਹੂੰ। ਸੱਜੇ।
ਗਾਹਾਂ ਚੱਲ, ਗਾਹਾਂ ਤੇ 21 ਚੱਕ, ਉਹ ਖੱਬੇ ਪਾਸੇ।
ਅੱਛਾ ਤੁਹਾਡਾ ਗੱਭੇ ਆ ਗਿਆ ਬਾਈ ਚੱਕ।
ਨਾ, ਸੁਣ ਲੈ, ਉਹਦੇ ਫੇਰ ਚੱਲ ਗਾਹਾਂ, ਫੇਰ ਸੱਜੇ ਪਾਸੇ ਸਾਡਾ 22 ਚੱਕ।
ਅੱਛਾ।
ਉਹਦੇ ਗਾਹਾਂ ਪਤਲਿਆਂ ਦਾ ਸਟੇਸ਼ਨ ਇੱਧਰ ਤਾਂ ਪਿੰਡ ਇੱਧਰ ਤਾਂ ਤੇ ਇੱਧਰਲੇ ਪਾਸੇ 23 ਚੱਕ ਤਾ।
ਹੂੰ। ਅੱਛਾ।
23 24 25 ਐਸੇ ਪਿੰਡ।
ਹੂੰ। ਅੱਛਾ। ਗੋਲੀ ਫਿਰ ਜੜ੍ਹਾਂ ਵਾਲੇ ਚੱਲੀ ਹੈ ਹਨਾ?
ਜੜ੍ਹਾਂ ਵਾਲੇ ਗੋਲੀ ਚਲਾਤੀ ਗਾਹਾਂ ਸਾਡੇ ਪਿੰਡ ਪਰ ਚਲਾਤੀ, ਖੜਾ ਕੇ ਗੱਡੀ, ਰੇਲ ਖੜਾ ਕੇ।
ਬਾਅਦ ਚ ਥੋੜ੍ਹਾ ਅੱਛਾ।
ਆਹੋ ਰੇਲ ਗੱਡੀ 'ਚ ਆਉਂਦੇ ਤੇ ਉਹ।
ਅੱਛਾ ਰੇਲ ਗੱਡੀ 'ਚ ਆਉਂਦੇ ਤੇ ਬੰਦੇ।
ਹਾਂ, ਉਹ ਉਹ ਬੰਦੇ ਪਤਾ ਕਹੇ ਜਿਹੇ ਤੇ,
ਰੇਲ ਗੱਡੀ 'ਚ ਆਉਂਦੇ ਤੇ ਉਹਨਾਂ ਨੇ
ਹੂੰ।
ਉਹ ਉਹਨਾਂ ਦੇ ਐਡੇ ਐਡੇ ਹੀ ਪਜਾਮੇ ਤੇ ਤੀਵੀਆਂ ਵਾਲੇ।
ਹੂੰ।
ਉਹਨਾਂ ਨੂੰ ਕਹਿੰਦੇ ਪਠਾਨ।
ਪਠਾਨ ਤੇ। ਹੂੰ।
ਉਹ ਤੇ ਹਾਂ, ਪਠਾਣੀ ਸਲਵਾਰਾਂ ਤੇ ਰਫਲਾਂ ਵੀ ਉਹਨਾਂ ਦੇ ਇਹ ਤਾਂ ਮੁੱਠੇ ਬੜਿਆ ਨਾ, ਨਾਲੀ ਬੜੀ ਹੁੰਦੀ, ਨਾਲੀ ਛੋਟੀ ਦੀ।
ਪਠਾਣੀ ਸਲਵਾਰਾਂ ਪਾਈਆਂ ਵੀਆਂ ਤੀਆਂ।
ਅੱਛਾ। ਪੁਲਿਸ ਨਹੀਂ ਤੀ ਉੱਥੇ ਦੀ ਬੰਦੇ ਤੇ ਉਹ।
ਉਹ ਪੁਲਿਸ ਕਾਂ ਤੇ ਦਾ ਕੁੜੀ ਹਰਾਮੀ ਤੇ ਸਾਲੇ ਇਕੱਠੇ ਖਾਏ ਦੇ।
ਮੁਸਲਮਾਨ ਤੇ। ਹੂੰ।
ਪੁਲਿਸ ਤਾਂ ਹੁੰਦੀ ਤੇ ਵਰਦੀ ਨਾ ਹੁੰਦੀ ਪਾਈ ਹੋਈ ਦੂਏ ਤੇ।
ਹਾਂ ਦੂਏ ਤੇ ਹੈ ਨਾ ਉੱਧਰ ਵਾਲੇ। ਅੱਛਾ।
ਉਹਨਾਂ ਦਾ ਰਾਤ ਤਾਂ ਜੋ ਮਰਜ਼ੀ ਕਰ ਸਕਦੇ ਤੇ।
ਹਾਂ। ਕਿੰਨੇ ਦਿਨ ਲੱਗੇ ਫਿਰ ਬਾਪੂ ਤੁਹਾਨੂੰ ਉਰੇ ਆਉਣ ਨੂੰ ਪੰਜਾਬ 'ਚ?
ਉਰੇ ਹੁਣ ਤਾਂ ਕੁੜੀ ਜੋ ਸਾਨੂੰ ਇੱਥੇ ਤੇ ਹੁਣ ਜਾਣਾ ਰੋਪੜ ਰੋਪੜ ਤੇਰੇ ਬਾਗਾਂ ਵਾਲਾ, ਬਾਗਾਂ ਵਾਲੇ ਤੇ ਕਾਈਨੌਰ।
ਹੂੰ। ਹੂੰ। ਹੂੰ।
ਇੱਥੇ ਉਹ ਕੁੜੀ ਚੋਦ ਦੇ ਕਹਿੰਦੇ ਚਲੋ ਰਾਜਪੁਰੇ ਨੂੰ।
ਅੱਛਾ ਉੱਪਰ ਵਾਲੀ ਘੁਮਾਉਂਦੇ ਤੇ।
ਸੁਣਦਾ ਸਹੀ, ਰਾਜਪੁਰੇ ਚੰਡੀਗੜ੍ਹ ਨੂੰ ਚਲੋ।
ਹਾਂ। ਅੱਛਾ।
ਚੰਡੀਗੜ੍ਹ ਦੇ ਮੈਂ ਖੈੜ ਨੂੰ, ਜਦ ਤੱਕ ਚੰਡੀਗੜ੍ਹ ਜਾਣੀ ਨੂੰ ਤੁਹਾਨੂੰ ਉਹ ਦਿੱਤਾ ਹਾਂ, ਉਹ ਪੁੱਠੇ ਪਾਸੇ ਨੂੰ ਜਾਂਦੇ ਤੇ।
ਉਹ ਦੱਸਿਆ ਵੀ ਹਾਂ ਵੀ ਇੱਦਾਂ ਗੇੜ ਪਵਾਇਆ ਤੁਹਾਡਾ ਜਾਣ ਕੇ।
ਬਸ ਬਸ ਪੁੱਠੇ ਪਾਸੇ ਨੂੰ।
ਹੂੰ
ਵੀ ਜਿੰਨੇ ਵੱਧ ਤੇ ਵੱਧ ਮਾਰ ਸਕੀਏ ਉਹਨਾਂ ਦਾ
ਮਾਰ ਸਕੀਏ।
ਹਾਂ ਊਂ ਹੀ ਮਰ ਜਾਂਦੇ ਤੇ ਭੁੱਖ ਦੇ ਮਾਰੇ।
ਮਕਸਦ ਤਾਂ ਇਹੀ ਤਾਂ। ਹਾਂ।
ਹੂੰ।
ਸਾਡੇ ਲਾਗ ਇੱਕ ਭਾਈ ਤਾ, ਉਹਦੇ ਘਰ ਵਾਲੀ ਨੂੰ ਮਹਿੰਦਰ ਤਾ, ਉਹਦੇ ਨਾਲ ਖਾਣੀ ਜੋਗਿੰਦਰ ਤਾ, ਭੁੱਲ ਭੁੱਲ ਜਾਂਦੇ ਆ।
ਹੂੰ।
ਉਹਦੇ ਦੋ ਮੁੰਡੇ ਦੇ ਛੋਟੇ ਛੋਟੇ, ਇੱਕ ਗੋਦੀ ਤਾ, ਇੱਕ ਬੜਾ ਤਾ।
ਹੂੰ। ਅੱਛਾ।
ਤਾਂ ਉਹ ਬਿਮਾਰ ਹੋ ਗਏ।
ਹੂੰ।
ਉਹ ਬੰਦੇ ਹੀ ਬਿਮਾਰ ਹੋ ਗਏ ਤੀਵੀਂ ਯਾਰ ਬੰਦਾ।
ਅੱਛਾ।
ਮੈਂ ਫਿਰ ਰਾਹ 'ਚ ਪਏ ਆ।
ਹੂੰ।
ਬੇਬੇ ਹੋਣਾਂ ਅਸੀਂ ਖੜ ਕੇ ਉਹਨਾਂ ਪਾ ਵੀ ਚਲੋ ਭਾਈ, ਉਹ ਕਹਿੰਦੇ ਵੀ ਨਹੀਂ, ਸਾਡਾ ਕੰਮ ਖਤਮ ਆ।
ਹੂੰ। ਹੂੰ। ਹੂੰ।
ਵੀ ਮਾਮੀ ਮਾਮੀ ਕਹਿੰਦੇ ਬੇਬੇ ਨੂੰ ਵੀ ਤੁਸੀਂ ਜਾਓ।
ਹੂੰ। ਅੱਛਾ।
ਜੇ ਕੋਈ ਹੋਇਆ ਤਾਂ ਬਚ ਕੇ ਠੀਕ ਆ, ਨਹੀਂ ਬਚਣਾ ਕਿਸੇ ਦਾ ਉਹਨਾਂ ਨੇ ਤੁਰਨੀ ਤਾਂ ਹੁੰਦਾ ਉੱਪਰ ਦੀ ਲੋਕ ਲੱਗਦੇ ਤੇ।
ਹੂੰ। ਹਾਂ ਇਹ ਵੀ ਹੈ। ਕਿੰਨੀ ਉਮਰ ਦੀ ਬਾਪੂ ਤੇਰੀ ਜਦ?
ਜਾਂ ਪਾਕਿਸਤਾਨ ਚ ਹਾਂ 11 ਸਾਲ ਦਾ ਤਾ।
ਹੂੰ। ਗਿਆਰਾਂ ਯਾਨੀ ਕਿ ਸੋਝੀ ਦੀ ਵਧੀਆ ਹੈ ਨਾ।
ਹਾਂ ਸਵਾਇਨ ਪੂਰੀ ਸੋਝੀ ਸੀ।
ਅੱਛਾ। ਹੂੰ।
ਫਿਰ ਜਿਹੜਾ ਚੜ੍ਹਦਾ ਛਿਪਦਾ ਦਾ ਮਤਲਬ ਆ ਚੜ੍ਹਦੇ ਪਾਸੇ ਨੂੰ ਨਾ ਆਪਣੇ ਛਿਪਦੇ ਪਾਸੇ ਨੂੰ।
ਹੂੰ। ਹੂੰ।
ਐ ਤੇ ਉਹ ਉਧਰ ਤੇ ਅਹ, ਗੁਲਜ਼ਾਰ ਪਟਵਾਰੀ ਦੇ ਖੇਤ ਆ ਮੂਹਰੇ ਪਿੰਡ ਦੇ ਲਾਗ।
ਹੂੰ ਹੂੰ। ਉਧਰ ਪਾਕਿਸਤਾਨ ਚ?
ਹੈਂ?
ਪਾਕਿਸਤਾਨ ਚ?
ਹਾਂ ਹਾਂ ਆ ਗੁਲਜ਼ਾਰ ਪਟਵਾਰੀ।
ਅੱਛਾ।
ਗੁਲਜ਼ਾਰ ਪਟਵਾਰੀ ਹੈ।
ਹਜ਼ਾਰ ਪਟਵਾਰੀ ਹਾਂ।
ਇਹਨਾਂ ਦੇ ਪਿੰਡ ਦੇ ਇਹਨਾਂ ਦਾ ਮੁਰੱਬਾ ਤਾ ਉੱਥੇ ਸਾਡੇ ਲਾਗ। ਇਹਨੇ ਬਾਗ ਲਾਇਆ ਤਾਂ ਬੜਾ ਤਕੜਾ।
ਅੱਛਾ। ਅੱਛਾ।
ਮਾਲਟੇ ਸੰਗਤਰੇ ਹੋਰ ਆਇਆ ਵਗੈਰਾ।
ਹੂੰ। ਜਗ੍ਹਾ ਕਿੰਨੀ ਕੁ ਦੀ ਆਪਣੀ ਉੱਥੇ ਜਿਹੜੀ ਘਰ ਸੀਗਾ ਛੱਡ ਕੇ ਆਂਦਾ?
ਜਗ੍ਹਾ ਉੱਥੇ ਕੁੜੀ ਉੱਥੇ ਤਾਂ ਹੁਣ ਇੱਥੇ ਟੱਪਰੀਆਂ ਜਗ੍ਹਾ ਬਹੁਤ ਸੀ।
ਹੂੰ। ਹੂੰ।
ਉਸ ਕਿਹੜੇ ਸਾਨੂੰ ਤਾਂ ਆਰਡਰ ਤਾਂ ਰਮਦਾਸੀਆਂ ਨੂੰ ਜਗ੍ਹਾ ਲੈਣ ਦਾ।
ਹੂੰ। ਅੱਛਾ ਆਰਡਰ ਨਹੀਂ ਦਾ ਆਪਾਂ ਨੂੰ।
ਨਾ ਸਾਨੂੰ ਤਾਂ ਆਰਡਰ ਹੈਗਾ।
ਹੂੰ।
ਸਾਨੂੰ ਕੋਈ ਆਰਡਰ ਨਹੀਂ ਤਾਂ ਸਾਡੇ ਨਵੇਂ ਨਹੀਂ ਤੀ ਹੁੰਦੀ।
ਅੱਛਾ ਨੌ ਨਹੀਂ ਤੇ ਹੁੰਦੀ ਪਾਕਿਸਤਾਨ ਚ।
ਜਿੰਨਾ ਮਰਜ਼ੀ ਤੂੰ ਚਾਹੇ ਕਰੋੜ ਰੁਪਈਆ ਲਈ ਫਿਰੀ ਜਾ।
ਅੱਛਾ ਤੁਹਾਨੂੰ ਜਗ੍ਹਾ ਨਹੀਂ ਮਿਲਦੀ। ਫਿਰ ਇੱਥੇ ਆ ਕੇ ਜਗ੍ਹਾ ਕਿਵੇਂ ਲੱਭੀ? ਛੇਤੀ ਮਿਲ ਗਈ ਤੀ ਜਗ੍ਹਾ?
ਇੱਥੇ ਤਾਂ ਅਸੀਂ ਤੁਰ ਕੇ ਆ ਕੇ ਪਹਿਲਾਂ ਅਸੀਂ ਉੱਥੇ ਤੇ ਜਦ ਤੁਰ ਪਏ, ਤੁਰ ਕੇ ਆਉਂਦੇ ਤੇ ਨੰਗੇ ਪੈਰ ਹੁੰਦੇ ਤੇ ਉੱਥੇ ਤੇ ਜਦ ਚੱਲੇ ਨਾ ਅਮ, ਆਪਣੇ ਫਿਰੋਜ਼ਪੁਰ ਤੇ, ਫਿਰੋਜ਼ਪੁਰ ਸਾਰੇ ਆਉਣ ਤੋਂ ਪਹਿਲਾਂ ਹੜ੍ਹ ਆ ਗਿਆ ਤਾ।
ਹਾਂ ਹੂੰ ਹੂੰ ਹੂੰ।
ਤੇ ਅਸੀਂ ਹੜ੍ਹ ਨੂੰ ਆਏ, ਅਸੀਂ ਬੱਲੋ ਦੀ ਹੈਡ
ਤੁਹਾਨੂੰ ਜਾਣੀ ਕਿ ਫਿਰੋਜ਼ਪੁਰ ਦਾ ਬਾਰਡਰ ਲੱਗਦਾ ਤਾ। ਬਾਰਡਰ ਫਿਰੋਜ਼ਪੁਰ ਵਾਲਾ ਲੱਗਦਾ ਸੀ ਤੁਹਾਨੂੰ।
ਹਾਂ ਹਾਂ ਹਾਂ, ਫਿਰੋ-
ਹਾਂ ਬਾਈ ਚ
ਹੂੰ
ਫਿਰੋਜ਼ਪੁਰ ਨੂੰ ਆਏ ਅਸੀਂ।
ਹਾਂ।
ਬਾਈ ਚੱਕ ਨੂੰ। ਅੱਛਾ।
ਬ- ਬਾਈ ਚੱਕ ਦਾ ਉੱਥੇ ਤੇ ਹੋਣੀ ਸੌ ਮੀਲ।
100 ਮੀਲ।
ਹਾਂ।
ਅੱਛਾ।
ਰਾਤ ਇੱਕ ਸ਼ਹਿਰ ਆਇਆ ਇੱਕ ਭਾਊ ਫੇਰੀ।
ਭਾਊ ਫੇਰੀ।
ਭਾਊ ਫੇਰੀ ਸ਼ਹਿਰ ਬਸੀ ਵਰਗਾ ਬੜਾ ਲੰਬਾ ਚੌੜਾ ਕੁੜੀ ਚੋ ਉਹਦੇ ਵਿੱਚ ਹੀ ਲੰਘੇ ਅਸੀਂ।
ਫਿਰੋ ਫਿਰੋਜ਼ਪੁਰ।
ਨਾ
ਨਹੀਂ ਨਹੀਂ ਪਹਿਲਾਂ।
ਹਾਂ, ਪਾਕਿਸਤਾਨ ਚ।
ਭਾਊ ਫੇਰੀ ਸ਼ਹਿਰ ਤਾਂ ਭਾਊ ਤੇ ਸ਼ਹਿਰ ਤਾਂ ਬਹੁਤ ਆਇਆ ਪਰ ਸਾਨੂੰ ਫਿਰ ਕਿਹੜੇ ਯਾਦ ਰਹਿੰਦੇ।
ਪਤਾ ਨਹੀਂ ਦਾ ਹੂੰ।
ਉਹ ਅਗਲਾ ਸ਼ਹਿਰ ਕਿ ਨਹੀਂ ਦੇਖਦਾ ਕਿ ਭੈਣ ਚੋ ਆਪਣੀ ਜਾਨ ਬਚਾਉਣੀ।
ਆ ਆਪਣੀ ਜਾਨ ਬਚਾਉਣੀ ਦੀ।
ਜਾਨ ਛੋੜੀ
ਹੂੰ।
ਮੇਨ ਤਾਂ ਜਾਨ ਬਚਾਉਣੇ ਦਾ ਤਾਂ ਵੀ ਜਾਨ ਕਿੱਦਾਂ ਬਚਾਉਣੀ ਹੈ।
ਉਹ ਤਾਂ ਦਰਬਾਰਾ ਸਾਡਾ ਐਂ ਪਾਣੀ ਪੀਂਦਾ ਤਾ, ਦੂਆ ਪਿਲਾਉਂਦਾ ਤਾ।
ਹੂੰ। ਹੂੰ।
ਭੈਣ ਚੋ ਸਿਪਾਹੀ ਨੇ ਡਾਂਗ ਮਾਰੀ ਲੱਕ 'ਚ।
ਕਿਹਦੇ ਦਰਬਾਰੇ ਦਾ ਇਹਦੇ?
ਹਾਂ, ਮੁਸਲਮਾਨ ਸਿਪਾਹੀ ਦੇ ਪੁਲਿਸ ਮੁਸਲਮਾਨ ਸੀ ਸਾਡੇ ਨਾਲ।
ਹਾਂ। ਹੂੰ। ਵੀ ਪਾਣੀ ਕਿਉਂ ਬੁਲਾਉਣਾ
ਪਾਣੀ ਕਿਉਂ ਪੀਂਦੇ, ਤੁਰਦੇ ਕਿਉਂ ਨਹੀਂ, ਖੜਦੇ ਕਿਉਂ ਆ?
ਅੱਛਾ ਤੁਰਦੇ ਅੱਛਾ।
ਬਸ ਚੱਕਰ ਤਾਂ ਪਾਣੀ ਦਾ ਹੀ ਤਾਂ, ਖੜਨ ਖੜਨ ਦਾ ਤਾਂ ਰੌਲਾ ਨਹੀਂ ਤਾਂ।
ਹੂੰ। ਹੂੰ ਵੀ ਪਾਣੀ ਨਾ ਪੀਣ।
ਹਾਂ, ਪਾਣੀ ਪੀਣ ਸਾਰੇ ਮਰਨ ਤੇ ਆਏ।
ਐ ਕੱਢਿਆ ਦੱਸ ਹੈਂ ਉੱਥੋਂ।
ਜਿਹਨੂੰ ਜਿਹਨੂੰ ਬੱਲੋ ਦੀ ਹੈਡ ਕਹਿੰਦੇ ਆ, ਰਾਵੀ ਦਰਿਆ, ਉਹ ਚੌੜ, ਉਹਦਾ ਪੁਲ ਸਾਲਾ ਬਹੁਤ ਚੌੜਾ, ਜਿਹਦੀ ਦੂਰ ਇੱਥੇ ਤੇ ਤੁਹਾਡਾ ਘਰ ਆ ਐਡੀ ਦੂਰ ਚੌੜਾ ਦਾ ਪੁਲ, ਉਹਦੇ ਉੱਪਰ ਦੀ ਲੰਘੇ ਅਸੀਂ।
ਹੂੰ। ਹੂੰ ਹੂੰ। ਹੂੰ ਹੂੰ। ਅੱਛਾ।
ਹੂੰ।
ਫਿਰ ਇੱਥੇ ਆ ਕੇ ਫਿਰ ਕਿਵੇਂ ਰਹੇ? ਕੀ ਕਰਿਆ ਉਰੇ?
ਇੱਥੇ ਆ ਕੇ ਅਸੀਂ ਪਹਿਲਾਂ ਜੋ ਉੱਥੇ ਤੇ ਤੁਰੇ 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 ਰਾਹ 'ਚ ਇੱਕ ਪਿੰਡ ਆ ਜੰਡਾਲਾ ਘੁਆੜਾ ਲੁਧਿਆਣੇ ਤੋਂ ਉੱਪਰ।
ਹੂੰ। ਜੰਡਾਲਾ ਕੁਹਾੜਾ।
ਹੂੰ,
ਹਾਂ ਕੁਹਾੜਾ ਕੁਹਾੜਾ ਪਿੰਡ ਕਹਿੰਦੇ ਆ।
ਕੁਹਾੜਾ ਤਾਂ ਹੈਗਾ ਹਾਂ।
ਹਾਂ, ਉੱਥੇ ਜੰਡਾਲਾ ਘੁਆੜਾ ਕੋਲੇ ਕੋਲ ਆ,
ਕੁਹਾੜਾ ਤਾਂ ਹੈਗਾ।
ਹਾਂ।
ਹੂੰ ਹੂੰ ਹੂੰ।
ਬੜਾ ਮਸ਼ਹੂਰ ਪਿੰਡ ਆ।
ਹੂੰ ਹੂੰ ਹੂੰ।
ਉੱਥੇ ਸਾਡੇ ਪਿੰਡ ਦਾ ਇੱਕ ਰਹਿੰਦਾ ਤਾਂ ਛਿੰਬਾ, ਪਰ ਉਹ ਆਏ ਨਹੀਂ ਤੇ ਉੱਥੇ ਗਏ, ਉਹ ਕਹਿੰਦੇ ਵੀ ਉਹ ਤਾਂ ਹਲੇ ਆਏ ਨਹੀਂ, ਉਹ ਪਿੱਛੇ ਫਿਰਦੇ ਫਿਰਦੇ ਹੋਣੇ ਕਿਤੇ।
ਹੂੰ। ਹੂੰ।
ਉੱਥੇ ਤੇ ਚੱਲੇ, ਫਿਰ ਅਸੀਂ ਉੱਪਰ ਆ ਗਏ।
ਉੱਪਣਾ।
ਆਹ ਨਹਿਰ ਪਰੇ ਉੱਪਰ ਉੱਪਰ ਮੇਰੀ ਬੂਆ ਦੀ ਅਮ, ਕੁੜੀ ਸੀ,
ਅੱਛਾ। ਹੂੰ ਹੂੰ। ਹਾਂ
ਉਹਨਾਂ ਦੇ ਰਹੇ ਦਿਹਾੜੀ ਡੰਗ।
ਹੂੰ ਹੂੰ।
ਦੋ ਕੁ ਦਿਨ ਉਹ ਵਿਚਾਰੇ ਮਾਤੜੇ ਤੇ।
ਅੱਛਾ।
ਬਸ ਉੱਥੇ ਤੋਂ ਫਿਰ ਅਸੀਂ ਹੌਲੀ ਹੌਲੀ ਲੁਧਿਆਣੇ ਆ ਗਏ।
ਹੂੰ।
ਲੁਧਿਆਣੇ ਜਿੱਥੇ ਘੰਟਾ ਘਰ ਆ, ਉੱਥੇ ਰਾਤ ਰਹੇ। ਜਿੱਥੇ ਰਾਤ ਪੈਂਦੀ ਕੱਟ ਦਿੰਦੇ ਕਿਹੜੇ ਅਸੀਂ ਇਕੱਲੇ ਤੇ ਮੁਲਕ ਥਾ।
ਹੂੰ। ਹੂੰ ਹੂੰ ਹੂੰ।
ਉੱਥੇ ਤੇ ਫਿਰ ਨਹਿਰੇ ਨਹਿਰ ਚੱਲ ਪਏ।
ਹੂੰ।
ਨਹਿਰੇ ਨਹਿਰ ਫਿਰ ਚ- ਚਮਕੌਰ ਆ ਗਏ।
ਹੂੰ। ਅੱਛਾ ਇਹਨੂੰ ਹੋਏ ਹੋ ਗਏ ਫਿਰ ਤੁਸੀਂ।
ਹਾਂ ਚ- ਨਹਿਰੇ ਨਹਿਰ।
ਹੂੰ।
ਚਮਕੌਰ ਬੂਆ ਸੀ ਇਹਦਾ।
ਹੂੰ।
ਚਮਕੜਾਉਂਦੇ ਲੱਗੇ ਤੇ ਉੱਥੇ ਤੇ।
ਮਕੜੌਨਿਆਂ ਦੇ ਨਾਲ ਅੱਛਾ।
ਬੂਆ ਪਰ ਰਹੇ ਅਸੀਂ ਥੋੜ੍ਹੇ ਦਿਨ।
ਅੱਛਾ।
ਬਸ ਫਿਰ ਉਸ ਤੋਂ ਬਾਅਦ ਅਸੀਂ ਬੂਆ ਨੇ ਮਾੜੇ ਮੋਟੇ ਕੱਪੜੇ ਕੁੱਪੜੇ ਦੇ ਦਿੱਤੇ।
ਹੂੰ।
ਫਿਰ ਪੰਜ ਚਾਰ ਦਿਨ ਜ਼ਿਆਦਾ ਨਹੀਂ।
ਹੂੰ।
ਉਹਦੇ ਬਾਅਦ ਫਿਰ ਅਸੀਂ ਆਪਣੇ ਪਿੰਡੇ ਚਲੇ ਗਏ ਬਾਲ ਸੰਦੇ ਹਾਂ, ਬਾਲ ਸੰਦੇ ਘਰ ਥਾ ਸਾਡਾ, ਮਾੜਾ ਚਾਹੇ ਮੋਟਾ ਆਪਣੇ ਘਰ ਵੜ ਕੇ ਜਾ ਕੇ।
ਬਾਲ ਸੰਡੇ ਠੀਕ। ਹੂੰ। ਹੂੰ ਹੂੰ।
ਪਰ ਵਰਤਾ ਗਏ, ਖਾਣ ਨੂੰ ਕੁਛ ਨਹੀਂ ਤਾ।
ਹੂੰ।
ਜਿਹੜੇ ਸਾਡੇ ਪਿੰਡ ਦੇ ਜੱਟ ਤੇ ਉਹਨਾਂ ਨਾਲ ਅਮਰ ਸਿੰਘ ਸਾਂਝੀ ਹੁੰਦਾ ਤਾ, ਜਿਹਦੇ ਦਾ ਬਾਪ।
ਹੂੰ। ਅੱਛਾ। ਹੂੰ।
ਜਾਂ ਸਾਂਝ ਹੁੰਦੇ ਤੇ ਨੌਕਰੀਆਂ ਤੇ ਹੁੰਦੀਆਂ।
ਹੂੰ ਹੂੰ।
ਉੱਥੇ ਫਿਰ ਉਹ ਕਹਿਣ ਲੱਗੇ ਵੀ ਹੁਣ ਤੁਸੀਂ ਐਂ ਕਰੋ, ਜਾਓ ਨਾ, ਬਈ ਅਸੀਂ ਤੁਹਾਨੂੰ ਆਟਾ ਦਾਣਾ ਵੀ ਦਿੰਦੇ ਆ ਬਾਮੇ ਕੁੜੀਏ ਸਾਨੂੰ ਜ਼ਮੀਨ ਮਿਲ ਗਈ।
ਹੂੰ।
ਵੀ ਉੱਥੇ ਮੱਕੀ ਖੜੀ ਆ ਬਹੁਤ, ਵੀ ਮੱਕੀ ਵੱਢਣੀ ਆ, ਨਾਲ ਤੁਹਾਨੂੰ ਵਢਾਈ ਦਊਂਗੇ, ਨਾਲ ਛੱਲੀਆਂ ਕਢਾਈ ਦਊਂਗੇ।
ਹੂੰ। ਹੂੰ। ਅੱਛਾ।
ਅਸੀਂ ਫਿਰ ਉੱਥੇ ਚਲੇ ਗਏ, ਉੱਥੇ ਮੱਕੀ ਮੁੱਕੀ ਵੱਢੀ, ਜੋ ਕੁਛ ਬਣਿਆ ਬਣਾਇਆ।
ਹੂੰ।
ਉੱਥੇ ਫਿਰ ਅਸੀਂ ਹੌਲੀ ਹੌਲੀ ਇੱਧਰ ਆ ਗਏ, ਇੱਧਰ ਸਾਡੇ ਪਿੰਡ ਦੇ ਆ ਗਏ ਤੇ।
ਹੂੰ। ਹੂੰ।
ਉਹ ਉੱਥੇ ਨਾ ਲੋਟਾ ਫਿਰ ਆਹ ਬਖਤੌਰ ਸਿੰਘ ਗਿਆ, ਕਹਿੰਦਾ ਵੀ ਇੱਥੇ ਕੁਛ ਨਹੀਂ ਹੈ, ਛੱਡੋ ਪਰਾਂ, ਤੁਸੀਂ ਬਸੀ ਆ ਜਾਓ। ਇਹ ਬਸੀ ਆ ਗਏ ਫਿਰ।
ਅੱਛਾ।
ਹੂੰ।
ਵਿੱਚ ਨੂੰ ਤੁਸੀਂ ਹਰਿਆਣੇ ਵੀ ਰਹਿ ਕੇ ਆਏ ਥੋੜਾ ਟਾਈਮ?
ਹਰਿਆਣੇ ਦਾ ਖਾਸੀ ਡਰਾਈਵਰ 25 ਸਾਲ ਰਿਹਾ।
ਅੱਛਾ।
ਇੱਥੇ ਫਿਰ ਹੂੰ
ਹਾਂ, ਉਹ ਜ਼ਮੀਨ ਹਰਿਆਣੇ ਤੇ ਹੀ ਆਈ ਹੋਈ ਆ ਉਰੇ।
ਅੱਛਾ।
ਔਰ ਉਹ ਜ਼ਮੀਨ ਕਿੱਥੇ ਦਿਹਾੜੀਆਂ ਨਾਲ ਕਿਤੇ ਜ਼ਮੀਨ ਬਣਦੀ ਆ।
ਹਾਂ।
ਹੂੰ ਹੂੰ। ਫਿਰ ਉਰੇ ਆ ਕੇ ਤਾਂ ਕੋਈ ਖਤਰਾ ਨਹੀਂ ਤਾ?
ਨਾ ਉਰੇ ਆ ਕੇ ਫਿਰ ਕਿਆ ਕਰ ਜਾਂ ਹਿ- ਹਿੰਦੁਸਤਾਨ ਚ ਆ ਵੜੇ ਫਿਰ ਤਾਂ ਖਤਰਾ ਰਿਹਾ ਹੀ ਨਹੀਂ।
ਹੂੰ। ਅੱਛਾ ਫਿਰ ਇੱਥੇ ਵਾਲੇ ਜਿਹੜੇ ਮੁਸਲਮਾਨ ਤੇ ਉਧਰ ਨੂੰ ਜਾਂਦੇ ਤੇ ਜਿਵੇਂ ਤੁਸੀਂ ਆਏ ਇੱਧਰ ਉਹ ਚਲੇ ਗਏ ਤੁਸੀਂ ਉੱਧਰੋਂ ਇੱਧਰ ਨੂੰ ਆ ਗਏ।
ਉਹ ਚਲੇ ਗਏ ਤੇ ਉਹ ਅਸੀਂ ਇੱਧਰ ਨੂੰ ਆ ਗਏ।
ਠੀਕ ਹੈ।
ਇੱਕ ਆਹ ਰੀਲ ਆਉਂਦੀ ਹੁੰਦੀ ਆ, ਤੇਰੇ ਡੈਡੀ ਨੇ ਸੁਣੀ ਆ, ਆ ਮੈੜਾਂ ਦੀ।
ਹੂੰ।
ਹੂੰ।
ਉਹ ਕੁੜੀ ਤੇਰੇ ਵਰਗੀ ਆ, ਬੁਰਸ਼ੇ ਵਰਗੀ ਸੀ, ਉਹਦੀ ਫੋਟੋ ਆਈ ਸੀ ਨਾ।
ਹੂੰ।
ਉਹ ਕਹਿੰਦੀ ਵੀ ਮੈਂ, ਮੈਨੂੰ ਰੇਲ ਸਟੇਸ਼ਨ ਪਰ ਮੇਰੀਆਂ ਅੱਖਾਂ ਬੰਦ ਹੋ ਵੀ ਮੈਂ ਬਾਗਾਂ ਵਾਲੇ ਪਾਸੇ ਨੂੰ ਤੁਰੂੰਗੀ, ਜਿੱਥੇ ਸਾਡਾ ਪਿੰਡ ਆ ਉਹਨੂੰ ਮੈਂ ਤੁਹਾਨੂੰ ਵੀ ਆ ਉਰੇ ਸਾਡਾ ਪਿੰਡ।
ਹੂੰ।
ਅੱਖਾਂ ਬੰਨੀਆਂ ਹੋਈਆਂ।
ਅੱਛਾ।
ਉਹ 14 ਸਾਲ ਦੀ ਸੀ, 13 14 ਦੀ।
ਅੱਛਾ।
ਉਹ ਉਹਦਾ ਭਾਈ ਮਾਰਤਾ ਤਾ।
ਹੂੰ।
ਜਿੱਥੇ ਉਹ ਮੇਰੇ ਆੜੀ ਆ ਨਾ ਜਿਹੜੇ ਜ- ਜੱਟ, ਉਹ ਮੈੜਾਂ ਵਾਲੇ ਮੈੜਾਂ
ਕਿਹੜੇ?
ਹਾਂ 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 ਹਾਂ।
ਵਾਲੇ, ਉਹ ਤੇਰੇ ਡੈਡੀ ਨੂੰ ਤਾਂ ਪਤਾ ਜਾਂ ਹਾਂ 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 ਹਾਂ।
ਹਾਂ ਹਾਂ ਸਮਝ ਗਿਆ ਇੱਧਰੋਂ ਰੋਡ ਤੇ ਮੋਟਰ ਆ ਉਹਨਾਂ ਦੇ ਅੰਦਰ ਜਾ ਕੇ। ਹਾਂਜੀ ਜਿੱਥੇ ਆਪਾਂ ਉਹ ਲੈ ਕੇ ਆਏ ਤੇ ਦੁੱਧ ਕਰੋਨਾ 'ਚ।
ਉਹ ਉਹ ਜ਼ਮੀਨ ਉਹਨਾਂ ਕੋਲ ਆ ਉਹਨਾਂ ਦੀ। ਉਹ ਕਹਿੰਦੀ ਸਾਡਾ ਜਿਹੜਾ ਮ, ਅਹ ਘਾਹ ਜੋ ਖੂਹ ਤਾ ਨਾ ਉਹ ਡਵਿੱਡਾ ਤਾ ਦੋ ਬਿੱਡ ਤੇ ਲਾਈਨਦਾਰ ਸੜਕ ਦੇ ਵਿਚਾਲੇ ਤਾ।
ਹੂੰ। ਅੱਛਾ। ਹੂੰ।
ਮੇਰਾ ਭਾਈ ਗੇੜਾ ਮਾਰਨ ਗਿਆ ਮਾਰਤਾ।
ਹੂੰ।
ਇਹ ਸਾਲੇ ਜਿਹੜੇ ਸਾਡੇ ਲੋਕ ਇਹ ਵੀ ਮਾਰਦੇ ਤੇ ਉਧਰ ਮੁਸਲਮਾਨ ਮਾਰਦੇ ਤੇ।
ਹਾਂ ਮਾਰਦੇ ਤੇ ਇੱਧਰ ਵਾਲੇ ਵੀ। ਉਹ ਮਾਰਦੇ ਤੇ ਹਾਂ।
ਉਹ ਆ ਜਿਹੜੇ ਬਜੀਦਪੁਰ ਦੇ ਜੱਟ ਹੋਏ ਵਿੱਚ ਵਿੱਚ ਟਾਵੇਂ ਟਾਵੇਂ ਚ ਪਿੰਡ ਤੇ ਜਿਹੜੇ ਫਿਰ ਇਕੱਠੇ ਹੋ ਕੇ ਚਲੇ ਜਾਂਦੇ ਤੇ ਲੁੱਟਣ ਨੂੰ ਮਾਰ ਦੇਣਾ ਬੰਦਾ ਪੈਸੇ ਕੱਢ ਲੈਣੇ।
ਹੂੰ ਹੂੰ। ਹੂੰ।
ਹੂੰ। ਉਰੇ ਤੇ ਵੀ ਤਾਂ ਜਾਂਦੇ ਤੇ ਜਲਾਹੇ ਜਾਂਦੇ ਰਹੇ ਆ।
ਐਂ ਤਾਂ ਕਈ ਆਪਣੇ ਆਪਣੇ ਪੰਜਾਬ ਦੇ ਵਿੱਚ ਕਈ ਪਿੰਡ ਇਹੋ ਜਿਹੇ ਆ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਰੱਖਿਆ ਹੈ ਉਹਨਾਂ ਨੂੰ ਪਿੰ- ਪਨਾਹ ਦਿੱਤੀ ਹੈ ਵੀ ਤੁਸੀਂ ਜਾਣਾ ਨਹੀਂ ਹੈਗਾ ਜੇ
ਪਨਾਹ ਦਿੱਤੀ ਆ। ਹੂੰ।
ਹਾਂ ਜਾਣਾ
ਤੁਹਾਡੇ ਤੁਹਾਡੇ ਜਿੱਦਾਂ ਕੋਈ ਆਊਗਾ ਤਾਂ ਅਸੀਂ ਦੇਖੂਗੇ।
ਮੈੜਾ ਮੈਂ ਮੈੜਾ ਆ ਨਾ ਸੱਚ ਆਹਾ ਹਮ, ਆਹ ਪਿੰਡ ਹੈ। ਹਮ,
ਸਾਡੇ ਸਾਡੇ ਪਿੰਡ ਵੀ ਇੱਕੇ ਪਰਿਵਾਰ ਤਾ ਬਾਕੀ ਦੋ ਦੋ ਪਰਿਵਾਰ ਤੇ ਕੁਛ ਚਲੇ ਗਏ ਤੇ ਇੱਕ ਪਰਿਵਾਰ ਰਹਿ ਗਿਆ ਤਾ ਪਿੰਡ।
ਦੇਦੜਾ ਵਿੱਚ ਮਾਦੀਆਂ। ਅੱਛਾ ਪਿੰਡ। ਹੂੰ।
ਉਹ ਫਿਰ ਪਿੰਡ ਵਾਲਿਆਂ ਨੇ ਕਿਹਾ ਵੀ ਕੋਈ ਗੱਲ ਨਹੀਂ।
ਆ ਜਿੱਥੇ ਗੁਰਦੁਆਰਾ ਆਪਣਾ ਅ, ਅ, ਸਜਾਦਪੁਰ ਨੂੰ ਜਾਂਦੇ ਆ ਸੰਡਾਸੁਰ ਨੂੰ ਹੈਂ?
ਦਫੇੜਾ ਦਫੇੜਾ।
ਨਾ, ਬ- ਬਹੇੜ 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 ਆ ਜਿਹੜੀ ਉੱਥੇ ਮੁਸਲਮਾਨ ਹੈਗੇ ਉਹਨਾਂ ਨੂੰ ਜਾਣ ਨਹੀਂ ਦਿੱਤੇ।
ਬਹੇੜ ਹਾਂ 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 ਹਾਂ। ਹਾਂ ਹੈਗਾ। ਉਹ ਦਰੋਜੇ ਦਰੂਜੇ ਉੱਦਾਂ ਹੀ ਆ ਪੁਰਾਣਾ ਬਹੁਤ ਪਿੰਡ ਉਹ।
ਹਾਂ ਪੁਰਾਣਾ ਪਿੰਡ ਆ ਉਹ ਜਾਣ ਨਹੀਂ ਦਿੱਤੇ ਉਹਨਾਂ ਨੇ ਕਹਿੰਦੇ ਨਾ ਬਈ ਤੁਸੀਂ ਸਾਡੇ ਕੋਲ ਰਹੋ।
ਹੂੰ, ਮੁਸਲਮਾਨਾਂ ਦੇ ਹੈਗੇ ਮੁਸਲਮਾਨ। ਜਿੱਥੇ ਪ੍ਰੇਮ ਪਿਆਰ ਹੈਗਾ ਮੁਸਲਮਾਨਾਂ ਨਾਲ ਹੈਗਾ।
ਹਾਂ ਉਹ ਉੱਥੇ ਜੱਟਾਂ ਦੇ ਘਰ ਜਿਹੜੇ ਥੇ ਨਾ ਚੰਗੇ ਮੋਟੇ ਜੱਟ ਤੇ ਤਕੜੇ।
ਹੂੰ।
ਹੂੰ।